ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਇਸ ਚੈਨਲ mod look boutique 'ਚ। ਅੱਜ ਮੈਂ ਤੁਹਾਨੂੰ ਦੱਸਾਂਗੀ 5 ਮੀਟਰ ਕੱਪੜੇ ਦੀ ਨੀਚੇ ਬੈਠ ਕੇ ਕਟਿੰਗ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਮੇਰੇ ਤੋਂ ਇਹ ਸਪੈਸ਼ਲੀ ਮੈਨੂੰ ਰਿਕੁਐਸਟ ਵੀ ਆਈ ਸੀਗੀ ਕਿ ਮੈਂ 5 ਮੀਟਰ ਸੂਟ ਦੀ, ਆਲ ਓਵਰ ਸੂਟ ਦੀ ਨੀਚੇ ਬੈਠ ਕੇ ਕਟਿੰਗ ਦੱਸਾਂ। ਸੋ ਅੱਜ ਦੀ ਮੇਰੀ ਵੀਡੀਓ ਇਸੇ ਦੇ ਬਾਰੇ ਵਿੱਚ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਜਿਹੜੀ ਕਟਿੰਗ ਕਰਨੀ ਹੈ, ਉਹ ਇਸ ਮੇਜ਼ਰਮੈਂਟ ਦੇ ਅਕੋਰਡਿੰਗ ਕਰਨੀ ਹੈਗੀ ਹੈ। ਸ਼ਰਟ ਦੀ ਲੈਂਥ ਹੈਗੀ ਹੈ 40, ਤੀਰਾ 6.5, ਬਸਟ ਹੈਗੀ ਆ 21.5, ਕਮਰ 19 ਤੇ ਹਿੱਪ 23, 23.5। ਤੇ ਜਿਹੜੀ ਸਾਈਡ ਵਾਲੀ ਸਿਲਾਈ ਹੁੰਦੀ ਹੈਗੀ ਫਿਟਿੰਗ ਦੀ, ਉਹ 14 ਇੰਚ ਰੈਡੀ ਹੈ। ਬਾਹਾਂ ਜਿਹੜੀਆਂ ਹੈਗੀਆਂ ਆ, ਉਹ 16 ਇੰਚ ਤਿਆਰ ਹੈ ਤੇ 6 ਇੰਚ ਮੋਹਰੀ ਹੈ। ਗਲੇ ਆਪਾਂ ਫਰੰਟ ਦਾ 7 ਇੰਚ ਤਿਆਰ ਕਰਨਾ ਤੇ ਬੈਕ ਦਾ 6 ਇੰਚ। ਪਲੇਟਸ ਜਿਹੜੀ ਹੈਗੀ ਆ, ਉਹ 11.5 ਤੇ ਪਾਣੀ ਹੈ। salwar ਦੀ ਲੈਂਥ 37 ਇੰਚ, ਬੈਲਟ ਹੈਗੀ ਆ 23.5 ਰੈਡੀ ਤੇ ਮੋਹਰੀ ਹੈਗੀ ਆ 6 ਇੰਚ। ਇਸ ਮੇਜ਼ਰਮੈਂਟ ਦੇ ਅਕੋਰਡਿੰਗ ਅੱਜ ਆਪਾਂ ਕਟਿੰਗ ਕਰਾਂਗੇ। ਇਹ ਜਿਹੜਾ ਕੱਪੜਾ ਹੈਗਾ ਮੇਰੇ ਕੋਲ 5 ਮੀਟਰ ਆਲ ਓਵਰ ਸੂਟ ਹੈ ਇਹ, ਠੀਕ ਹੈ। ਇਹਦੇ ਵਿੱਚੋਂ ਆਪਾਂ ਅੱਜ ਕਟਿੰਗ ਕਰਾਂਗੇ। ਇਹਦੇ ਆਪਾਂ ਇੱਕ ਕੋਨੇ ਤੋਂ ਸਟਾਰਟ ਕਰ ਲੈਣੀ ਹੈ ਕਟਿੰਗ ਕਰਨੀ। ਦੇਖੋ ਹੁਣ ਇਹਦਾ ਜਿਹੜਾ ਪ੍ਰਿੰਟ ਹੈਗਾ, ਇਹਦਾ ਉੱਪਰ ਨੀਚਾ ਕੋਈ ਨਹੀਂ ਹੈਗਾ, ਜਿੱਧਰ ਮਰਜ਼ੀ ਤੁਸੀਂ ਗਲਾ ਸਟਾਰਟ ਕਰ ਸਕਦੇ ਹੋ ਤੇ ਪੱਲੇ ਜਿੱਧਰ ਨੂੰ ਮਰਜ਼ੀ ਰੱਖ ਸਕਦੇ ਹੋ। ਤੇ ਹੁਣ ਇੱਕ ਹੀ ਸਾਈਡ ਨੂੰ ਆਪਾਂ ਰੱਖਣਾ ਹੁੰਦਾ ਹੈ, ਕਿਉਂਕਿ ਜੇ ਆਪਾਂ ਇੱਧਰ ਤੇ ਕਟਿੰਗ ਸਟਾਰਟ ਕਰਨੀ ਹੈ ਤਾਂ ਫਿਰ ਸਾਰੀ ਕਟਿੰਗ ਇੱਧਰੋਂ ਹੀ ਕਰਦੇ ਚੱਲ ਜਾਣਾ ਹੈ, ਠੀਕ ਹੈ। ਸਾਰੀ ਫਿਰ ਜਿਹੜਾ ਪ੍ਰਿੰਟ ਹੈ ਇੱਕ ਹੀ ਸਾਈਡ ਨੂੰ ਆਊਗਾ। ਹੁਣ ਇਹ ਇਸ ਸੂਟ ਦੀ ਜਿਹੜੀ ਇਹ ਕੰਨੀ ਹੈ, ਬਹੁਤ ਚੌੜੀ ਬਲੈਕ ਕਲਰ ਦੀ ਪੱਟੀ ਜਿਹੀ ਦਿੱਤੀ ਹੋਈ ਹੈ, ਨੰਬਰ ਦਿੱਤੇ ਹੋਏ ਆ। ਹੁਣ ਮੈਂ ਪਹਿਲਾਂ ਸ਼ਰਟ ਕਟਿੰਗ ਕਰਨਾ ਹੈ, ਤਾਂ ਫਿਰ ਮੈਂ ਹਲੇ ਇਹ ਕੰਨੀ ਕੱਢਣੀ ਨਹੀਂ ਹੈਗੀ। ਮੈਂ ਕੰਨੀ ਇੱਧਰਲੀ ਸਾਈਡ ਤੋਂ ਪੱਲਾ ਰੱਖ ਦੇਣਾ ਹੈਗਾ, ਕੰਨੀ ਵਾਲੀ ਸਾਈਡ ਤੋਂ, ਕਿਉਂਕਿ ਸ਼ਰਟ ਦਾ ਜਦੋਂ ਆਪਾਂ ਸਾਈਡ ਫੋਲਡ ਕਰਦੇ ਹਾਂ ਉਹਦੇ ਵਿੱਚ ਆ ਜਾਵੇਗਾ ਇਹ, ਠੀਕ ਹੈ। ਇੱਧਰਲੀ ਸਾਈਡ ਤੋਂ ਮੈਂ ਫੋਲਡ ਕਰਦੀ ਹਾਂ। ਹੁਣ ਸੂਟ ਦੇ ਬਸਟ ਸਾਈਜ਼ ਤੇ ਹਿਪ ਸਾਈਜ਼ ਵਿੱਚੋਂ ਜਿਹੜਾ ਸਾਈਜ਼ ਜ਼ਿਆਦਾ ਹੈ, ਕਈ ਲੇਡੀਜ਼ ਦਾ ਇਦਾਂ ਹੁੰਦਾ ਹੈ ਕਿ ਬਸਟ ਬਹੁਤ ਹੈਵੀ ਹੁੰਦੀ ਹੈ ਤੇ ਹਿਪ ਘੱਟ ਹੁੰਦੀ ਹੈ, ਠੀਕ ਹੈ। ਆਪਾਂ ਦਾ ਜਿਹੜਾ ਵੀ ਸਾਈਜ਼ ਵੱਡਾ ਹੈਗਾ, ਉਹਦੇ ਅਕੋਰਡਿੰਗ ਆਪਾਂ ਜਿਹੜੀ ਵਿਡਥ ਲੈਣੀ ਹੁੰਦੀ ਹੈ। ਹੁਣ ਇਹਦੀ ਜਿਹੜੀ ਹਿਪ ਹੈਗੀ ਆ, ਉਹ ਜ਼ਿਆਦਾ ਆ, 23.5 ਇੰਚ ਹੈ। ਉਹਦੇ ਹਿਸਾਬ ਦੇ ਨਾਲ ਮਾਰਜਨ ਦੇ ਸਮੇਤ ਆਪਾਂ ਜਿਹੜੀ ਫੋਲਡਿੰਗ ਕਰਨੀ ਹੈ। ਦੇਖੋ, ਕੰਨੀ ਤੋਂ ਪਹਿਲਾਂ 23.5 ਦਾ ਹਾਫ ਕਰਕੇ ਆਪਾਂ ਲਾਣਾ ਹੈਗਾ ਆ 11.75 ਇੰਚ ਤੇ 2 ਇੰਚ ਆਪਾਂ ਐਕਸਟਰਾ ਲੈਣਾ ਹੈਗਾ ਆ ਮਾਰਜਨ, 13.75 ਇੰਚ। 13.75, 14 ਇੰਚ ਆਪਾਂ ਜਿਹੜਾ ਕੱਪੜਾ ਹੈਗਾ ਇਹ ਫੋਲਡ ਕਰਨਾ ਹੈ। ਵਿਡਥ ਵਾਈਜ਼ ਮੈਂ 13.75, 14 ਇੰਚ ਫੋਲਡ ਕਰ ਲਿਆ ਆ। ਮੈਂ ਕੰਨੀ ਉਤਾਰ ਹੀ ਦਿੱਤੀ, ਜ਼ਿਆਦਾ ਚੌੜੀ ਲੱਗਦੀ ਸੀਗੀ, ਠੀਕ ਹੈ। ਤੇ ਫਿਰ ਇਹਦਾ ਕਾਟਨ ਦਾ ਕੱਪੜਾ ਹੈ, ਕਿਤੇ ਕੰਨੀ ਦਾ ਰੰਗ ਵੀ ਨਹੀਂ ਉਤਰਦਾ ਬਲੈਕ ਦਾ, ਹੈ ਨਾ, ਇਸ ਕਰਕੇ ਮੈਂ ਕੰਨੀ ਕੱਢ ਹੀ ਦਿੱਤੀ। ਹੁਣ ਆਪਾਂ ਲੈਂਥ ਰੱਖਣੀ ਹੈਗੀ ਆ 40 ਇੰਚ ਰੈਡੀ ਕਰਨੀ ਹੈਗੀ ਆ, 3 ਇੰਚ ਐਕਸਟਰਾ ਲੈਣਾ ਹੈ ਆਪਾਂ।
43 ਇੰਚ ਆਪਾਂ ਲੈਂਥ ਲੈਣੀ ਇਹਦੀ। ਵੈਸੇ ਤੁਸੀਂ ਪੂਰਾ ਸੂਟ ਫੁੱਲ ਫੋਲਡ ਕਰਕੇ ਵੀ ਦੋ ਪੱਲੇ ਇਕੱਠੇ ਕੱਢ ਸਕਦੇ ਹੋ, ਬਟ ਮੈਂ ਇਸ ਤਰ੍ਹਾਂ ਇਕੱਲੇ ਇਕੱਲੇ ਹੀ ਕੱਢਦੀ ਹੁੰਨੀ ਆ। ਪਹਿਲਾਂ ਹੁਣ ਇਹ ਇੱਕ ਪੀਸ ਲਾਹ ਲੈਣਾ ਆਪਾਂ, ਫਿਰ ਇੱਕ ਪੀਸ ਹੋਰ ਇਹਦੇ ਬਰਾਬਰ ਦਾ ਲਾਹ ਲੈਣਾ ਅਗਲਾ ਕੱਪੜਾ ਫੋਲਡ ਕਰਕੇ। ਮੈਂ ਅਗਲਾ ਕੱਪੜਾ ਵੀ ਫੋਲਡ ਕਰਕੇ 3.75 ਇੰਚ ਤੇ ਹੁਣ ਇਹਦੇ ਉੱਪਰ ਇਹੀ ਪੀਸ ਰੱਖ ਕੇ ਇਹਦੇ ਬਰਾਬਰ ਦਾ ਹੀ ਕੱਟ ਲੈਣਾ ਹੈ। ਦੋਨੋਂ ਪੱਲੇ ਜਿਹੜੇ ਹੈਗੇ ਕੱਟ ਹੋ ਗਏ ਆ। ਹੁਣ ਆਪਾਂ ਕਰਨੀ ਹੈਗੀ ਮਾਰਕਿੰਗ। ਪਹਿਲਾਂ ਆਪਾਂ ਤੀਰਾ ਲੈਣਾ ਹੈ। ਤੀਰਾ ਲੈਣਾ ਹੈਗਾ 6.5 ਇੰਚ, 1 ਇੰਚ ਐਕਸਟਰਾ ਆਪਾਂ ਲੈਣਾ ਹੈਗਾ ਹੈ ਮੋਢਾ 7.5 ਇੰਚ। ਮੋਸਟਲੀ ਸੂਟਾਂ ਤੇ ਇਹੀ ਮੇਜ਼ਰਮੈਂਟ ਚੱਲਦੀ ਹੈ, ਬਾਕੀ ਥੋੜਾ ਬਹੁਤਾ ਨਾਪ ਦੇ ਹਿਸਾਬ ਨਾਲ ਵੱਧ ਘੱਟ ਹੋ ਜਾਂਦਾ ਹੈ। ਨਾਰਮਲ ਸਾਈਜ਼ਸ ਦੇ ਵਿੱਚ ਇਹੀ ਚੱਲਦੀ ਹੈ। 14.5 ਤੇ ਮੈਂ ਕਮਰ ਦੀ ਮਾਰਕਿੰਗ ਕਰਨ ਲੱਗੀ ਹਾਂ। ਕਮਰ ਦੀ ਮਾਰਕਿੰਗ ਜਿਹੜੀ ਆ ਲੈਂਥ ਦੇ ਅਕੋਰਡਿੰਗ ਹੁੰਦੀ ਹੈ ਤੇ ਬਸਟ ਸਾਈਜ਼ ਦੇ ਅਕੋਰਡਿੰਗ ਹੁੰਦੀ ਹੈ। 14 ਤੇ ਕਰਨੀ ਹੈ ਜਾਂ 14.5 ਤੇ ਕਰਨੀ ਹੈ ਜਾਂ 15 ਇੰਚ ਤੇ ਕਰਨੀ ਹੈਗੀ। ਜਿਹੜੀ ਇਹ ਸਾਈਡ ਵਾਲੀ ਸਿਲਾਈ ਹੈਗੀ ਹੈ, ਇਹ 14 ਇੰਚ ਰੈਡੀ ਹੈ। ਮੈਂ 15 ਇੰਚ ਤੇ ਮਾਰਕਿੰਗ ਕਰਨੀ ਹੈ ਕਿਉਂਕਿ ਇਹਦੇ ਕੱਪ ਪਲੇਟਸ ਪਾਣੇ ਹੈ। 1 ਇੰਚ ਐਕਸਟਰਾ ਲਿਆ ਜਿੰਨਾ ਆਪਾਂ ਰੈਡੀ ਕਰਨਾ ਹੈ ਉਹਦੇ ਨਾਲੋਂ। 6.5 ਇੱਥੋਂ ਲਿਆ, 6.5 ਹੀ ਇੱਥੋਂ। 21.5 ਇੰਚ ਬਸਟ ਸਾਈਜ਼ ਹੈ, ਕਿਉਂਕਿ ਆਪਾਂ ਫੋਲਡ ਕੀਤਾ ਹੋਇਆ ਪੱਲਾ ਹੈ ਤਾਂ ਇਸ ਲਈ 21.5 ਦਾ ਹਾਫ ਕਰਨਾ ਹੈ, 10.75 ਇੰਚ। ਬਸਟ ਦੀ ਮਾਰਕਿੰਗ ਹੋ ਗਈ। 3 ਇੰਚ ਨੀਚੇ ਇੱਕ ਹੋਰ ਮਾਰਕ ਕਰਨਾ, ਉਹਦੇ ਪਰ ਵੀ ਇੰਨਾ ਹੀ ਕਰਨਾ ਹੈਗਾ 21.5 ਦਾ ਮਾਰਕ। ਤੇ ਕਮਰ ਹੈਗੀ ਆ 19 ਇੰਚ, 19 ਵਿੱਚ ਆਪਾਂ 1 ਇੰਚ ਪਲੱਸ ਕਰਨਾ ਹੈ ਪਲੇਟ ਦਾ, ਠੀਕ ਹੈ। ਤੇ ਹੋ ਗਿਆ 20 ਇੰਚ, 20 ਇੰਚ ਦਾ ਹਾਫ ਕਰਕੇ ਆਪਾਂ ਇੱਥੇ ਮਾਰਕਿੰਗ ਕਰਨੀ ਹੈ। ਹਿੱਪ ਹੈਗੀ ਆ 23.5, 23.5 ਦਾ ਹਾਫ ਹੋ ਗਿਆ 11.75 ਇੰਚ। ਇੱਥੇ ਆਪਾਂ 2 ਇੰਚ ਐਕਸਟਰਾ ਪਹਿਲੇ ਓਨਾ ਓਨਾ ਹੀ ਕੱਪੜਾ ਕੱਟਿਆ ਹੋਇਆ ਆ ਤੇ ਇੱਥੇ ਆਪਾਂ 2-2 ਇੰਚ ਐਕਸਟਰਾ ਦੀ ਮਾਰਕਿੰਗ ਦੇ ਨਿਸ਼ਾਨ ਲਗਾ ਦੇਣੇ ਆ ਕਟਿੰਗ ਦੇ। ਇਹ ਸਾਰੇ ਨਿਸ਼ਾਨ ਜਿਹੜੇ ਹੈਗੇ ਆਪਾਂ ਮਿਲਾ ਲੈਣੇ ਆ। ਹੁਣ ਆਪਾਂ ਕਰਨੀ ਆ ਮੋਢੇ ਦੀ ਮਾਰਕਿੰਗ। ਇਹਦਾ ਬੈਕ neck ਜਿਹੜਾ ਹੈਗਾ ਆ ਉਹ 6 ਇੰਚ ਹੈ, ਜ਼ਿਆਦਾ ਡੀਪ ਨਹੀਂ ਹੈਗਾ ਤੇ ਜ਼ਿਆਦਾ ਛੋਟਾ ਵੀ ਨਹੀਂ ਹੈਗਾ, ਨਾਰਮਲ ਸਾਈਜ਼ ਦੇ ਵਿੱਚ ਹੈਗਾ ਆ। ਆਪਾਂ ਜਿਹੜੀ ਬੈਕ ਦੇ ਮੋਢੇ ਦੀ ਕਾਟ ਪਾਣੀ ਹੈਗੀ ਹੈ ਉਹ 2.25 ਇੰਚ ਤੇ ਪਾਣੀ ਹੈ। ਮੋਰਲੀ ਕਾਟ ਜਿਹੜੀ ਹੈਗੀ ਉਹ ਪੌਣੇ ਤੇ ਹੀ ਪਾਣੀ ਹੈ।
ਉੱਪਰੋਂ ਦੀ ਸਟਾਰਟ ਕਰਕੇ ਇਸ ਨਿਸ਼ਾਨ ਚੋਂ ਆਪਾਂ ਇਸ ਤਰ੍ਹਾਂ ਸ਼ੇਪ ਦੇ ਦੇਣੀ ਇਹਨੂੰ, ਤੇ ਫਰੰਟ ਦੀ ਕਾਟ ਆਪਾਂ ਇਸ ਨਿਸ਼ਾਨ ਦੇ ਉੱਪਰੋਂ ਲੈ ਕੇ ਆਣੀ ਹੈ ਤੇ ਇਹਦੇ ਵਿੱਚੋਂ ਦੀ ਲੰਘਦੀ ਹੋਈ ਐਦਾਂ ਮਿਲਾ ਦੇਣੀ ਹੈ। ਇਹ ਹੋ ਗਈ ਮੋਢੇ ਦੀ ਕਾਟ, ਠੀਕ ਹੈ। ਤੇ ਹੁਣ ਦੇਖੋ ਬੈਕ ਦਾ ਜਿਹੜਾ ਗਲਾ ਹੈ ਬਹੁਤਾ ਵੱਡਾ ਨਹੀਂ ਹੈਗਾ, ਇਸ ਲਈ ਆਪਾਂ ਤੀਰੇ ਦੀ ਕਾਟ ਜਿਹੜੀ ਆ ਉਹ ਵੀ ਪਾਣੀ ਹੈਗੀ ਹੈ। ਇਹਦੇ ਵਿੱਚ 3 ਇੰਚ ਆਪਾਂ ਛੱਡ ਦੇਣਾ ਹੈ ਗਲੇ ਦਾ। ਉਹ ਤੋਂ ਬਾਅਦ ਹਾਫ ਇੰਚ ਜਾਂ ਪੌਣਾ ਇੰਚ ਡਾਊਨ ਕਰਕੇ ਨੀਚੇ ਨੂੰ ਇਹ ਤਿਰਛਾ ਨਿਸ਼ਾਨ ਲਗਾ ਦੇਣਾ ਇਸ ਤਰ੍ਹਾਂ, ਮੋਢੇ ਦੀ ਤਿਰਛੀ ਕਾਟ, ਠੀਕ ਹੈ। ਤੇ ਹੁਣ ਆਪਾਂ ਕਰਨੀ ਹੈਗੀ ਪਲੇਟਸ ਦੀ ਮਾਰਕਿੰਗ। ਪਲੇਟਸ ਇਹਦੀ ਹੈਗੀ ਹੈ 11.5 ਤੇ ਰੈਡੀ। ਆਪਾਂ ਜਿਹੜੀ ਪਲੇਟਸ ਹੈਗੀ ਆ ਉਹ 12 ਇੰਚ ਤੇ ਮਾਰਕਿੰਗ ਕਰਨੀ ਹੈ। ਹਾਫ ਇੰਚ ਉੱਪਰ ਆ ਜਾਵੇਗਾ ਸਿਲਾਈ 'ਚ, ਮੋਢੇ ਦੀ 'ਚ, ਤੀਰੇ ਦੀ ਸਿਲਾਈ 'ਚ, ਤੇ 11.5 ਤੇ ਤਿਆਰ ਰਹਿ ਜਾਵੇਗੀ। 12 ਇੰਚ, 12 7 19, 7 ਇੰਚ ਦੀ ਪਲੇਟ ਪਾਣੀ ਆਪਾਂ, 3.75 ਇੰਚ ਗੈਪ। ਤੇ ਹੁਣ ਇਹਨੂੰ ਆਪਾਂ ਤੀਰੇ ਦੀ ਜਿਹੜੀ ਇਹ ਵਾਲੀ ਨਿਸ਼ਾਨ ਹੈਗਾ ਇਹਦੇ ਵਿੱਚੋਂ ਦੀ ਆਪਾਂ ਨੋਕ ਤੇ ਰੱਖ ਕੇ ਸਿੱਧਾ ਇਸ ਪਲੇਟ ਤੱਕ ਆਪਾਂ ਫੀਤਾ ਰੱਖਣਾ ਆ। ਤੇ ਇੱਥੇ ਆਪਾਂ ਇਹ ਵਸਟ ਸਾਈਜ਼ ਦੇ ਹਿਸਾਬ ਨਾਲ ਹੁੰਦਾ ਹੈ, ਮੋਟੇ ਪਤਲੇ ਬੰਦੇ ਦੇ ਹਿਸਾਬ ਨਾਲ ਹੁੰਦਾ ਹੈ ਕਿ ਤੁਸੀਂ ਇਹ ਗੈਪ ਕਿੰਨਾ ਪਾਣਾ ਹੈਗਾ, 1.5 ਇੰਚ ਦਾ, 2 ਇੰਚ ਦਾ, 2.5 ਇੰਚ ਦਾ, ਠੀਕ ਹੈ। ਤੇ ਹੁਣ ਮੈਂ ਇਸ ਨਾਪ ਦੇ ਵਿੱਚ ਮੈਂ 2.5 ਇੰਚ ਦਾ ਗੈਪ ਪਾਉਣ ਲੱਗੀ ਹਾਂ। ਤੇ ਹੁਣ ਇਸੀ ਪਲੇਟ ਦੇ ਨੋਕ ਤੇ ਇਹਨੂੰ ਰੱਖਣਾ ਹੈ ਫੀਤੇ ਨੂੰ, ਤੇ ਕਮਰ ਦੀ ਮਾਰਕਿੰਗ ਦੇ ਵਿੱਚੋਂ ਦੀ ਇਸ ਤਰ੍ਹਾਂ ਲੰਘਾਉਣਾ ਆ। ਇੱਥੇ ਵੀ ਆਪਾਂ 2.25 ਜਾਂ 2.5 ਇੰਚ ਦੀ ਵਿੱਥ ਦੇ ਨਾਲ ਪਲੇਟ ਪਾਣੀ ਹੈ। ਇਹ ਹੋ ਗਈ ਸਾਈਡ ਵਾਲੀ ਪਲੇਟ, ਠੀਕ ਹੈ। ਇਹ ਹੋ ਗਈ ਸੈਂਟਰ ਵਾਲੀ ਪਲੇਟ। ਪਲੇਟਸ ਦੀ ਮਾਰਕਿੰਗ ਜਿਹੜੀ ਆ ਹੋ ਗਈ ਹੈ। ਜਦੋਂ ਆਪਾਂ ਬੈਕ ਦੀ ਪਲੇਟ ਪਾਣੀ ਹੈਗੀ ਤਾਂ ਫਿਰ ਉਹ ਅੱਧਾ ਇੰਚ ਉੱਪਰ ਚੱਕ ਕੇ ਪਾਣੀ ਹੈ, 11.5 ਇੰਚ ਤੇ ਪਾਣੀ ਹੈ, 12 ਇੰਚ ਤੇ ਪਾਈ ਹੈ ਉਹ 11.5 ਤੇ ਪਾਣੀ ਹੈ। ਨੀਚੇ ਵਾਲਾ ਨਿਸ਼ਾਨ ਹੈ ਜਿਹੜਾ ਉਹ ਸੇਮ ਰਹੇਗਾ। ਜਿਹੜੀ ਪਲੇਟ ਹੈ ਪਿੱਛੇ ਵਾਲੀ ਉਹ 7.5 ਇੰਚ ਦੀ ਹੋ ਜਾਵੇਗੀ, ਠੀਕ ਹੈ। ਹੁਣ ਆਪਾਂ ਕਟਿੰਗ ਕਰਨੀ ਹੈ ਪਹਿਲਾਂ ਬਾਹਰ ਬਾਹਰਲੇ ਨਿਸ਼ਾਨਾਂ ਦੇ ਉੱਪਰ। ਹੁਣ ਨੀਚੇ ਵਾਲਾ ਪੱਲਾ ਸਾਈਡ ਨੂੰ ਕਰਕੇ ਆਪਾਂ ਫਰੰਟ ਦੇ ਪੱਲੇ ਤੇ ਫਰੰਟ ਦੀ ਕਾਟ ਪਾ ਦੇਣੀ ਹੈ। ਇਹ ਹੁੰਦਾ ਹੈ ਟ੍ਰੇਸਿੰਗ ਵੀਲ। ਇਹਦੀ ਮਦਦ ਦੇ ਨਾਲ ਅਸੀਂ ਜਿਹੜੀ ਸਾਰੀ ਮਾਰਕਿੰਗ ਹੈਗੀ ਹੈ ਇਹਨੂੰ ਆਸਾਨੀ ਦੇ ਨਾਲ ਦੂਸਰੇ ਪੱਲੇ ਤੇ ਤੇ ਦੂਜੀ ਸਾਈਡ ਛਾਪ ਸਕਦੇ ਹਾਂ, ਠੀਕ ਹੈ।
ਇਸ ਤਰ੍ਹਾਂ ਇਹਨੂੰ ਚਲਾਉਣਾ ਹੁੰਦਾ 2-4 ਵਾਰ, ਜਿਹੜੀ ਮਾਰਕਿੰਗ ਹੈ ਉਹ ਦੂਜੇ ਪਾਸੇ ਛਪ ਜਾਂਦੀ ਹੈ। ਠੀਕ ਹੈ, ਇਸ ਤਰ੍ਹਾਂ ਇਹਦੀ ਮਦਦ ਦੇ ਨਾਲ ਤੁਸੀਂ ਸਾਰੀ ਮਾਰਕਿੰਗ ਜਿਹੜੀ ਆ ਟਰੇਸ ਕਰ ਲੈਣੀ ਹੈ। ਬੈਕ ਦੇ ਪੱਲੇ ਤੇ ਵੀ ਤੁਸੀਂ ਇਸੇ ਤਰ੍ਹਾਂ ਮਾਰਕਿੰਗ ਕਰ ਲੈਣੀ ਹੈ ਪਲੇਟਸ ਦੀ। ਤੇ ਹੁਣ ਕੱਟਦੇ ਹਾਂ ਅਗਲਾ salwar ਕੱਟਣੀ ਹੈਗੀ ਆਪਾਂ। ਸਾਈਡ ਤੇ ਜਿਹੜਾ ਇਹ ਕੱਪੜਾ ਨਿਕਲਿਆ ਹੈ ਸ਼ਰਟ ਦੇ ਦੋਨੋਂ ਪੱਲੇ ਕੱਢ ਕੇ, ਇਹਦੀ ਵਿਡਥ ਆਪਾਂ ਨਾਪ ਲੈਣੀ ਹੈ ਕਿ ਕਿੰਨੀ ਹੈ। ਮਿਨੀਮਮ ਇਹ 11 11.5 ਰਹਿਣੀ ਚਾਹੀਦੀ ਹੈ, ਤਾਂ ਅਸੀਂ ਇਹਦੇ ਪੱਲੇ ਪਾ ਸਕਦੇ ਹਾਂ salwar ਦੇ ਵਿੱਚ। ਦੇਖੋ ਇਹ 13 ਇੰਚ, 13 13.5 ਇੰਚ ਬਚ ਰਿਹਾ ਹੈ। ਇਹਦੇ ਆਪਾਂ ਆਰਾਮ ਨਾਲ salwar ਦੇ ਪੱਲੇ ਬਣਾ ਸਕਦੇ ਹਾਂ। ਤੇ ਇਹਦੇ ਵਿੱਚੋਂ ਕੱਢਾਂਗੇ ਆਪਾਂ salwar ਦੇ ਪੱਲੇ। Salwar ਦੀ ਲੈਂਥ ਹੈਗੀ ਸੀ 37, 37 ਇੰਚ salwar ਦੀ ਲੈਂਥ ਸੀਗੀ। ਉਹਦੇ ਵਿੱਚੋਂ ਆਪਾਂ 4.5 ਇੰਚ ਬੈਲਟ ਦੀ ਮਾਈਨਸ ਕਰਕੇ 1 ਇੰਚ ਮਾਰਜਨ ਦਾ ਪਲੱਸ ਕਰ ਦੇਣਾ ਹੈ ਤੇ ਜਿੰਨਾ ਆਊਗਾ ਓਨੇ ਆਪਾਂ ਇਹ ਕੱਟ ਕਰਨੇ ਆ। ਮੈਂ 33.5 ਇੰਚ ਦੇ ਪੱਲੇ ਕੱਟ ਕਰਨੇ ਆ। 33.5 ਵਿੱਚੋਂ 1 ਇੰਚ ਮਾਰਜਨ ਦਾ ਘੱਟ ਜਾਵੇਗਾ, ਮਾਰਜਨ 'ਚ ਚਲਾ ਜਾਵੇਗਾ ਤੇ ਰਹਿ ਜਾਵੇਗਾ 32.5 ਤੇ 4.5 ਦੀ ਬੈਲਟ ਪੈ ਜਾਵੇਗੀ। 37 ਇੰਚ ਜਿਹੜੀ ਸਾਡੀ salwar ਹੈ ਰੈਡੀ ਹੋ ਜਾਵੇਗੀ। 33.5 ਇੰਚ ਦੀ ਮਾਰਕ ਕਰ ਲੈਣੀ ਹੈ। 33.5 ਇੰਚ ਮੈਂ ਪੱਲਿਆਂ ਦੀ ਲੈਂਥ ਲਈ ਹੈ ਤੇ ਵਿਡਥ ਇਹਦੀ 13 ਇੰਚ ਲਈ ਹੈ। ਇਸ ਹਿਸਾਬ ਨਾਲ ਮੈਂ ਮਾਰਕਿੰਗ ਕਰ ਲਈ ਹੈ ਤੇ ਕੱਟ ਦੇਣੇ ਆ। ਫੋਲਡਡ ਹੈਗਾ ਆ, ਡਬਲ ਪੱਲੇ ਕੱਟ ਹੋ ਜਾਣੇ ਦੋਨੋਂ ਪਾਸਿਆਂ ਦੇ। ਜੇ salwar ਦੇ ਪ੍ਰਿੰਟ 'ਚ ਫਰਕ ਹੋਵੇ ਤਾਂ ਇਹਨੂੰ ਇਸ ਤਰ੍ਹਾਂ ਇੱਕ ਪੱਲਾ ਚੱਕ ਕੇ ਬਦਲਾ ਲੈਣਾ ਹੁੰਦਾ, ਫਿਰ ਦੋਨੋਂ ਸਾਈਡ ਦੇ ਜਿਹੜੇ ਪ੍ਰਿੰਟ ਹੈਗੇ ਉਹ ਇੱਕ ਹੀ ਸਾਈਡ ਨੂੰ ਹੋ ਜਾਂਦੇ ਆ। ਇਹ ਹੋ ਗਏ salwar ਦੇ ਪੱਲੇ। ਹੁਣ ਆਪਾਂ ਇਹ ਤੋਂ ਬਾਅਦ ਕੀ ਕਰਨਾ ਹੁੰਦਾ ਹੈ ਕਿ ਜਿਹੜਾ ਕੱਪੜਾ ਹੈ ਉਹ ਨਾਪਣਾ ਹੁੰਦਾ ਹੈ ਕਿ ਕਿੰਨਾ ਹੈ, ਕਿਉਂਕਿ ਅੱਜ ਕੱਲ੍ਹ suit ਲੰਬੇ ਪਾਉਂਦੇ ਆ। ਇਹ ਤਾਂ suit ਦਾ ਨਾਪ ਠੀਕ ਹੈਗਾ ਆ, ਨਾਰਮਲ ਸਾਈਜ਼ ਹੈ, ਬਟ ਕਈ ਲੰਬੇ 43, 44, 45 ਇੰਚ ਲੈਂਥ ਦੇ ਵੀ ਪਾਉਂਦੇ ਆ, ਤਾਂ ਫਿਰ ਜਿਹੜਾ ਸਾਡਾ ਪਿੱਛੇ ਕੱਪੜਾ ਉਹ ਥੋੜ੍ਹਾ ਘੱਟ ਜਾਂਦਾ, ਉਸ ਹਿਸਾਬ ਨਾਲ ਵੀ ਸਾਨੂੰ ਕੱਟਣਾ ਪੈਂਦਾ ਹੈਗਾ। ਠੀਕ ਹੈ, ਫਿਰ ਉਸ ਹਿਸਾਬ ਨਾਲ salwar ਵੱਧ ਪਟਿਆਲਾ ਜਾਂ ਫਿਰ ਸਿੰਪਲ ਇਸ ਤਰ੍ਹਾਂ ਕਟਿੰਗ ਕਰਨੀ ਪੈਂਦੀ ਹੈਗੀ ਹੈ। ਠੀਕ ਹੈ, ਹੁਣ ਇਹਦੇ ਵਿੱਚ ਆ ਸਾਡਾ ਲਗਭਗ 3 ਮੀਟਰ ਦੇ ਕਰੀਬ ਇਹ ਕੱਪੜਾ ਜਿਹੜਾ ਪਿੱਛੇ ਇਹ ਬਚਿਆ ਹੋਇਆ ਆ। ਹੁਣ ਆਪਾਂ ਇਹਦੇ ਐਂਡ ਦੇ ਵਿੱਚੋਂ ਪਹਿਲਾਂ sleeves ਕੱਟ ਕਰ ਲੈਣੀਆਂ, ਜਿਹੜਾ ਵਾਧਾ ਬਚੂਗਾ ਉਹਦੇ ਵਿੱਚੋਂ ਆਪਾਂ salwar ਦੇ ਕੁੰਦੇ ਕੱਟ ਕਰਾਂਗੇ। ਵਿਡਥ ਵਾਈਜ਼ ਆਪਾਂ ਕੱਪੜੇ ਨੂੰ ਫੋਲਡ ਕਰ ਲੈਣਾ। ਇੱਕ ਵਾਰੀ ਫੋਲਡ ਕਰ ਲਿਆ ਵਿਡਥ ਵਾਈਜ਼ ਤੇ ਦੂਸਰੀ ਵਾਰੀ ਫਿਰ ਫੋਲਡ ਕਰਨਾ ਆ। ਜੇ ਵਾਧਾ ਘਾਟਾ ਇੱਧਰ ਹੋਵੇ ਤਾਂ ਉਹਨੂੰ ਉਤਾਰ ਦੇਣਾ। ਮੇਰੇ suit ਦੇ ਵਿੱਚ ਪੂਰਾ ਪੂਰਾ ਕੱਪੜਾ ਹੈਗਾ ਇਹ। ਤੇ ਹੁਣ 16 ਇੰਚ ਰੈਡੀ ਕਰਨੀ ਆ ਬਾਹਾਂ, 2 ਇੰਚ ਐਕਸਟਰਾ ਮਾਰਜਨ ਦਾ ਲੈਣਾ ਹੈਗਾ ਆ, 18 ਇੰਚ ਦੀ ਕਟਿੰਗ ਕਰਨੀ ਹੈ।
ਮੋਰੀ ਹੈਗੀ ਆ 6 ਇੰਚ, 1.5 ਇੰਚ ਐਕਸਟਰਾ ਆਪਾਂ ਲੈਣਾ ਹੈਗਾ ਆ। ਇਹ ਹੋ ਗਿਆ ਮੋਰੀ ਦਾ ਨਿਸ਼ਾਨ। ਇਧਰੋਂ ਆਪਾਂ ਮੋਢਾ ਰੱਖਣਾ ਹੈ, 7.5 ਇੰਚ ਰੱਖਿਆ ਸੀ suit ਤੇ, 7.5 ਹੀ ਇੱਥੇ, 3 ਇੰਚ ਦੀ ਕਾਟ। ਇਹ ਹੋ ਗਈ ਬਾਂਹ ਦੀ ਕਟਿੰਗ। suit ਕੱਢ ਕੇ, ਸ਼ਰਟ ਦੇ ਦੋਨੋਂ ਪੱਲੇ ਕੱਢ ਕੇ ਜਿਹੜਾ ਸਾਈਡ ਤੋਂ ਕੱਪੜਾ ਬਚਿਆ ਸੀ ਉੱਥੋਂ ਆਪਾਂ ਦੋ ਪੱਲੇ ਕੱਢ ਲਏ ਆ salwar ਦੇ। ਉਹ ਤੋਂ ਬਾਅਦ ਇਹ ਕੱਪੜਾ ਜਿਹੜਾ ਬਚਿਆ ਇਹਦੇ ਵਿੱਚੋਂ ਆਪਾਂ ਫੋਲਡ ਕਰਕੇ ਬੈਲਟ ਕੱਢ ਲੈਣੀ ਹੈਗੀ ਆ, ਕਿਉਂਕਿ ਮੇਰਾ ਕੱਪੜਾ ਹੀ ਕਾਫੀ ਬਚ ਰਿਹਾ ਸੀਗਾ ਇੱਧਰ ਤੇ। ਹੁਣ ਇਹ ਨਾਪ 23.5 ਇੰਚ ਲਿਖਿਆ ਹੋਇਆ ਆ, ਮੇਰੇ ਕਸਟਮਰ ਨੇ ਮੈਨੂੰ ਇਹ 1 ਇੰਚ ਵਧਾ ਕੇ ਰੱਖਣ ਨੂੰ ਕਿਹਾ ਆ, ਠੀਕ ਹੈ। ਮੈਂ 24.5 ਇੰਚ ਰੱਖਣੀ ਆ ਇਹ ਤੇ ਤਿਆਰ ਕਰਨੀ ਹੈ। 25.5 ਇੰਚ, 1 ਇੰਚ ਐਕਸਟਰਾ ਲੈਣਾ ਹੈਗਾ ਮਾਰਜਨ ਦਾ, ਉਹਦੇ ਅਕੋਰਡਿੰਗ ਕਟਿੰਗ ਕਰਨੀ ਹੈ। ਤੇ ਆਪਾਂ ਵੈਸੇ ਬੈਲਟ ਜਿਹੜੀ ਪਾਣੀ ਹੈਗੀ ਉਹ 7 ਇੰਚ ਦੀ ਪਾਣੀ ਹੈ। ਮੇਰਾ ਇਹ ਕੱਪੜਾ ਜਿਹੜਾ ਹੈਗਾ ਆ ਪੂਰਾ ਪੂਰਾ ਹੀ ਹੈ। ਇਹ ਹੋ ਗਈ ਬੈਲਟ। ਤੇ ਹੁਣ ਜਿਹੜਾ ਇਹ ਕੱਪੜਾ ਬਚਿਆ ਹੈ ਐਕਸਟਰਾ, ਇਹਦੇ ਵਿੱਚੋਂ ਆਪਾਂ ਕੱਢਣੇ ਹੈਗੇ ਆ ਕੁੰਦੇ। ਹੁਣ ਆਪਾਂ ਜਿਹੜੀ ਇਹ ਇਸ ਤਰ੍ਹਾਂ ਪੀਸ ਹੈਗਾ ਆ, ਛੋਟੀ ਸਾਈਡ ਜਿਹੜੀ ਹੈਗੀ ਇਹ ਤੋਂ ਆਪਾਂ ਇਸ ਤਰ੍ਹਾਂ ਰੱਖ ਲੈਣਾ, ਤੈਅ ਲਗਾ ਲੈਣੀ। ਦੇਖੋ ਬਾਕੀ ਕੱਪੜੇ ਬਚੇ ਜਿਹੜੇ ਨੂੰ ਨਾ ਫੋਲਡ ਕਰ ਲਿਆ ਹੈ ਲੈਂਥ ਵਾਈਜ਼ ਜਿੰਨਾ ਜਿੰਨਾ ਸੀਗਾ, ਠੀਕ ਹੈ। ਉਹ ਜਿਹੜਾ ਐਕਸਟਰਾ ਪੀਸ ਹੈਗਾ ਆ ਉਹ ਸਾਡੇ ਪੌਂਚੇ ਵਗੈਰਾ ਬਣਾਉਣ ਦੇ ਕੰਮ ਆ ਜਾਊਗਾ ਜਾਂ ਗਲੇ ਵਗੈਰਾ ਬਣਾਉਣ ਦੇ ਕੰਮ ਆ ਜਾਊਗਾ, ਠੀਕ ਹੈ। ਤੇ ਅਗਰ ਤੁਹਾਨੂੰ ਕੱਪੜਾ ਥੋੜਾ ਹੋਰ ਜ਼ਿਆਦਾ ਚਾਹੀਦਾ ਤਾਂ ਤੁਸੀਂ ਉਸੇ ਅਕੋਰਡਿੰਗ ਥੋੜਾ ਹੋਰ ਵੀ ਕੱਢ ਸਕਦੇ ਹੋ, ਕਿਉਂਕਿ ਇਹ ਆਰਾਮ ਨਾਲ ਬਣ ਜਾਣੇ ਹੈਗੇ ਆ ਕੁੰਦੇ ਜਿਹੜੇ ਸਾਡੇ ਹੈਗੇ ਬਾਕੀ ਕੱਪੜੇ ਦੇ। ਬਟ ਦੇਖੋ ਇਹਦਾ ਕੀ ਹੈਗਾ, ਲੈਂਥ ਦੇ ਵਿੱਚੋਂ ਰੱਖ ਕੇ, ਲੈਂਥ ਰੱਖ ਕੇ ਸਾਡਾ ਆਸਣ ਜਿਹੜਾ ਹੈਗਾ ਉਹ ਥੋੜਾ ਜਿਹਾ ਛੋਟਾ, ਮੈਂ ਉਧਰੋਂ ਤਾਂ ਹੀ ਨਹੀਂ ਕੱਢਿਆ ਹੈਗਾ ਕੱਪੜਾ, ਕਿਉਂਕਿ ਮੈਨੂੰ ਆਸਣ ਚੋਂ ਥੋੜਾ ਜਿਹਾ ਕੱਪੜਾ ਕੱਢਣਾ ਪੈਣਾ ਹੈ। ਮੇਰੀ ਲੈਂਥ ਰੱਖ ਕੇ ਉੱਪਰੋਂ ਆਸਣ ਛੋਟਾ ਰਹਿ ਰਿਹਾ ਹੈ, ਠੀਕ ਹੈ। ਮੈਂ 33.5 ਇੰਚ ਇੱਥੇ ਲੈਂਥ ਰੱਖੀ ਹੈ ਤੇ ਉੱਪਰ ਜਿਹੜਾ ਮੇਰਾ ਆਸਣ ਬਚ ਰਿਹਾ ਹੈ ਉਹ ਬਚ ਰਿਹਾ ਹੈ 8 ਇੰਚ। 8 ਇੰਚ ਆਸਣ ਬਹੁਤ ਛੋਟਾ ਹੈ, ਇਸ ਲਈ ਮੈਂ ਆਸਣ ਚੋਂ ਕੱਪੜਾ ਕੱਢੂੰਗੀ ਜਿਹੜਾ ਮੇਰੇ ਗਲੇ ਬਣਾਉਣ ਦੇ ਜਾਂ ਕਿਤੇ ਵੀ ਕੰਮ ਆਊਗਾ, ਠੀਕ ਹੈ। ਇਸ ਲਈ ਮੈਂ ਉੱਥੇ ਸਿਰਫ ਓਨਾ ਹੀ ਕੱਪੜਾ ਕੱਢਣਾ ਹੈ, ਜ਼ਿਆਦਾ ਕੱਪੜਾ ਨਹੀਂ ਕੱਢਣਾ ਜਿਹੜਾ ਹੈਗਾ ਹੈ। ਤੇ ਹੁਣ ਇੱਥੇ 2 ਇੰਚ ਦੀ ਮੋਰੀ ਦਾ ਨਿਸ਼ਾਨ ਲਗਾਉਣ ਲੱਗੀ ਹਾਂ। ਇਸੇ ਤਰ੍ਹਾਂ ਉਧਰਲੀ ਸਾਈਡ ਤੋਂ ਆਪਾਂ ਮਾਰਕਿੰਗ ਕਰਨੀ ਹੈ।
33.5 ਇੰਚ, ਉੱਪਰ ਇਹ 8 ਇੰਚ ਬਚ ਜਾਵੇਗਾ ਤੇ ਇੱਥੇ ਆਪਾਂ 2 ਇੰਚ ਦੀ ਮਾਰਕਿੰਗ ਕਰਨੀ ਮੋਰੀ ਦੀ। ਹੁਣ ਇਸ ਮੋਰੀ ਤੋਂ ਇੱਧਰਲੀ ਮੋਰੀ ਤੱਕ ਤਿਰਛਾ ਫੀਤਾ ਇਸ ਤਰ੍ਹਾਂ ਰੱਖ ਦੇਣਾ ਹੈ, ਸਿੱਧਾ ਕਰਕੇ ਐਨ, ਠੀਕ ਹੈ, ਤੇ ਇਹਦੇ ਨਾਲ ਨਾਲ ਮਾਰਕਿੰਗ ਕਰ ਦੇਣੀ ਹੈ। ਹੁਣ ਮੈਂ ਪਹਿਲਾਂ ਇਹਦੀ ਕਟਿੰਗ ਕਰ ਦੇਣੀ ਹੈ। ਚਾਰੋਂ ਕੁੰਦੀਆਂ ਮੈਂ ਇਕੱਠੀਆਂ ਕਰ ਦਿੱਤੀਆਂ ਹੈ ਤੇ ਹੁਣ ਇਹਦਾ ਆਪਾਂ ਆਸਣ ਜਿਹੜਾ ਵੱਡਾ ਕਰਨਾ ਆ, ਉਹ ਵੱਡਾ ਕਿਸ ਤਰ੍ਹਾਂ ਕਰਨਾ ਹੈ ਦੇਖੋ। ਹੁਣ ਆਪਾਂ ਜਿੱਥੇ ਵੀ ਸਾਡੀ ਆਂਦੀ ਹੈਗੀ ਆ 10.5 ਇੰਚ ਜਿੰਨਾ ਅਸੀਂ ਰੱਖਣਾ ਹੈ ਆਸਣ, ਓਨਾ ਆਂਦਾ ਹੈ, ਉੱਥੇ ਆਪਾਂ ਮਾਰਕਿੰਗ ਕਰ ਦੇਣੀ ਹੈ। ਤੇ ਇੱਕ ਹੋਰ ਗੱਲ, ਜੇ ਤੁਹਾਨੂੰ ਕੱਪੜਾ ਜ਼ਿਆਦਾ ਚਾਹੀਦਾ ਹੈ, ਜਿਸ ਤਰ੍ਹਾਂ ਮੇਰਾ ਤਾਂ ਉੱਧਰ ਦੂਜੇ ਪਾਸੇ ਵੀ ਬਚਿਆ ਹੋਇਆ ਕੱਪੜਾ, ਤੁਹਾਡਾ ਉਹ ਨਹੀਂ ਬਚਿਆ, ਤਾਂ ਤੁਸੀਂ ਇੱਥੋਂ ਜਿੰਨਾ ਵੀ ਕੱਪੜਾ ਤੁਹਾਨੂੰ ਚਾਹੀਦਾ ਹੈਗਾ ਗਲੇ ਬਣਾਉਣ ਦੇ ਲਈ ਥੋੜਾ ਜ਼ਿਆਦਾ ਰੱਖ ਕੇ 10.5 ਇੰਚ ਉੱਥੇ ਮਾਰਕਿੰਗ ਕਰਕੇ ਇਹਨੂੰ ਮੋਹਰੀ ਨਾਲ ਮਿਲਾ ਕੇ ਇਸ ਤਰ੍ਹਾਂ ਵੀ ਤੁਸੀਂ ਆਹ ਕੱਪੜਾ ਕੱਢ ਸਕਦੇ ਹੋ ਆਸਣ ਦੇ ਵਿੱਚੋਂ, ਠੀਕ ਹੈ। ਮੈਨੂੰ ਲਾਸਟ ਟਾਈਮ ਵੀ ਕਿਸੇ ਨੇ ਇਹ ਕਿਹਾ ਸੀਗਾ ਕਿ ਗਲੇ ਤੇ ਬਾਹਾਂ, ਗਲੇ ਤੇ ਪੌਂਚਿਆਂ ਲਈ ਕੱਪੜਾ ਕਿੱਥੋਂ ਕੱਢਣਾ ਹੈ। ਮੈਂ ਹਰੇਕ ਵੀਡੀਓ ਵਿੱਚ ਵੈਸੇ ਦੱਸਿਆ ਵਾ ਹੀ ਹੁੰਦਾ ਹੈ, ਪਲੀਜ਼ ਵੀਡੀਓ ਜਿਹੜੀ ਹੈ ਸਕਿਪ ਕਰਕੇ ਨਾ ਦੇਖਿਆ ਕਰੋ, ਤਾਂ ਹੀ ਪੂਰੀ ਤਰ੍ਹਾਂ ਸਮਝ ਵਿੱਚ ਆਂਦਾ ਆ। ਇਹ ਹੋ ਗਏ ਕੁੰਦੇ, ਇਹ ਹੋ ਗਈ ਬੈਲਟ ਤੇ ਇਹ ਹੋ ਗਏ ਪੱਲੇ। ਤੇ ਇਹ ਹੋ ਗਿਆ ਮੋਰੀਆਂ ਲਈ ਕੱਪੜਾ। ਇਹ ਹੋ ਗਿਆ ਸ਼ਰਟ, ਇਹ ਹੋ ਗਈ sleeves. ਤੇ ਆਪਾਂ ਜਿਹੜਾ ਚਾਰਾਂ ਕੁੰਦੀਆਂ ਦੇ ਵਿੱਚੋਂ ਚਾਰ ਪੀਸ ਇਹ ਨਿਕਲੇ ਹੈਗੇ ਆਸਣ ਦੇ ਵਿੱਚੋਂ, ਇਹ ਇਹਨਾਂ ਦੇ ਬਣਾਵਾਂਗੇ ਆਪਾਂ ਗਲੇ ਵਗੈਰਾ, ਠੀਕ ਹੈ। full suit ਦਾ ਜਿਹੜਾ ਕੱਪੜਾ ਹੈਗਾ ਆ ਉਹ ਪੂਰਾ ਹੋ ਗਿਆ 5 ਮੀਟਰ ਸੂਟ ਦਾ, ਠੀਕ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਪੂਰੀ ਤਰ੍ਹਾਂ ਸਮਝ ਵਿੱਚ ਆਈ ਹੋਵੇਗੀ। ਜੇ ਵੀਡੀਓ ਥੋੜੀ ਜਿਹੀ ਵੀ ਸਮਝ ਵਿੱਚ ਆਈ ਹੈ, ਵਧੀਆ ਲੱਗੀ ਹੈ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ ਤੇ ਮੇਰੀ ਵੀਡੀਓ ਨੂੰ ਪਲੀਜ਼ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰਿਓ। ਓਕੇ ਫਰੈਂਡਸ, ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।